ਪਿਆਰ ਨਾਲ ਸੋਲਵ ਕਰ ਲਾਂਗੇ ਤੁਹਾਡਾ ਜਿਹੜਾ ਵੀ ਇਸ਼ੂ।
ਪੰਜਾਬ 'ਚ ਸਾਬਕਾ ਫੌਜੀ ਦਾ ਖੌਫਨਾਕ ਕਾਂਡ।
ਭਾਜੀ, ਇੱਕ ਮਿੰਟ।
ਸ਼ਰੇਆਮ ਦਾਗੀਆਂ ਸੱਸ ਤੇ ਪਤਨੀ ਤੇ ਗੋਲੀਆਂ।
ਸੇਫ ਹੈ ਸਰ, ਮੇਰੇ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਸਾਡੀ ਕਿਹੜਾ ਤੇਰੇ ਨਾਲ ਕੋਈ ਹੈਗੀ?
ਫਲੈਟ 'ਚ ਲੁਕੇ ਬੈਠੇ ਨੂੰ ਪੁਲਿਸ ਨੇ ਪਾਇਆ ਘੇਰਾ।
यार, मेरी बात सुन, मेरी बात सुन, एक सेकंड।
ਖੌਫਨਾਕ ਕਾਂਡ ਕਰ ਖੁਦ ਨੂੰ ਵੀ ਮਾਰੀ ਗੋਲੀ।
ਬਾਕੀ ਪਿੱਛੇ ਰਹੋ ਜੀ, ਕਹਿੰਦੇ ਪਿੱਛੇ ਰਹੋ, ਪਿੱਛੇ।
अरे अरे अरे, मेरी बात सुनो। नहीं नहीं, आप थोड़ा
ਹੈਗਾ ਸਾਰਾ ਅੰਦਰ, ਅੱਗੇ ਆਓ ਮੀਡੀਆ।
ਅੱਗੇ मेरी बात यार, मेरी बात सुन, मेरी बात सुन, एक सेकंड, एक सेकंड, ਮੇਰੀ ਬਾਤ।
ਅੱਗੇ ਆਓ ਮੀਡੀਆ।
ਤੂੰ ਯਾਰ ਦੇਖ, ਸਾਰੀ ਚੀਜ਼ਾਂ ਨੂੰ ਪਿਆਰ ਨਾਲ ਸੋਲਵ ਕਰ ਲਾਂਗੇ ਤੁਹਾਡਾ ਜਿਹੜਾ ਵੀ ਇਸ਼ੂ।
ਉਹਨੂੰ ਕਹੋ ਵੀ ਵੈਪਨ ਰੱਖ ਤੇ ਗੱਲ ਕਰ ਜਿਹੜੀ ਕਰਨੀ।
ਆਪਾਂ ਇਦਾਂ ਦਾ
ਭਾਜੀ, ਇੱਕ ਮਿੰਟ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਓ ਯਾਰ, ਕਿਸੇ ਦੇ ਨਾਲ ਯਕੀਨ ਕਰਨਾ ਸਿੱਖ।
ਸੇਫ ਹੈ ਸਰ, ਮੈਂ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਨਹੀਂ
ਨਹੀਂ, ਸਾਡੀ ਕਿਹੜਾ ਤੇਰੇ ਨਾਲ ਕੋਈ ਹੈਗੀ ਸਾਡੀ।
ਜੀ ਹਾਂ, ਫਲੈਟ ਦੇ ਬਾਹਰ ਪੁਲਿਸ ਦਾ ਲੱਗਿਆ ਹੋਇਆ ਇਹ ਜਮਾਵੜਾ ਤੇ ਛਾਉਣੀ ਬਣਿਆ ਇਹ ਇਲਾਕਾ। ਦਰਅਸਲ ਇੱਥੇ ਇੱਕ ਫਲੈਟ ਦੇ ਅੰਦਰ ਇੱਕ ਸਾਬਕਾ ਫੌਜੀ ਲੁਕਿਆ ਬੈਠਾ ਸੀ, ਜਿਸ ਨੂੰ ਕਿ ਪੁਲਿਸ ਨੇ ਘੇਰਾ ਪਾਇਆ ਤੇ ਜਿਸ ਦੇ ਵੱਲੋਂ ਇੱਕ ਖੌਫਨਾਕ ਕਾਂਡ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮੁਲਜ਼ਮ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਪੁਲਿਸ ਦੇ ਵੱਲੋਂ ਮੁਲਜ਼ਮ ਨੂੰ ਸਰੈਂਡਰ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਕਾਫੀ ਸਮੇਂ ਤੱਕ ਇਹ ਗੱਲਬਾਤ ਚੱਲਦੀ ਹੈ ਤੇ ਕਾਫੀ ਜਦੋਜਹਿਦ ਤੋਂ ਬਾਅਦ ਮੁਲਜ਼ਮ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਨਹੀਂ ਕਰਦਾ ਤੇ ਆਪਣੇ ਆਪ ਨੂੰ ਗੋਲੀ ਮਾਰ ਲੈਂਦਾ ਹੈ। ਜੀ ਹਾਂ, ਇਹ ਖੌਫਨਾਕ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਸਾਬਕਾ ਫੌਜੀ ਦੇ ਵੱਲੋਂ ਪਹਿਲਾਂ ਆਪਣੀ ਪਤਨੀ ਅਤੇ ਸੱਸ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ ਹੈ ਤੇ ਉਸ ਤੋਂ ਬਾਅਦ ਪੁਲਿਸ ਜਦੋਂ ਇਸ ਨੂੰ ਘੇਰਾ ਪਾਉਂਦੀ ਹੈ ਤਾਂ ਇਸ ਦੇ ਵੱਲੋਂ ਖੁਦ ਨੂੰ ਗੋਲੀ ਮਾਰ ਲਈ ਜਾਂਦੀ ਹੈ। ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਤੇ ਲੋਕ ਸੁੰਨ ਨੇ, ਗਲੀ ਮੁਹੱਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤੇ ਉਧਰ ਮ੍ਰਿਤਕ ਮਾਂ ਤੇ ਧੀ ਦੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣ ਲਓ।
ਦੀ ਸਿਸਟਰ ਹੀ ਤੇ ਇਹਦਾ 2016 ਦੇ ਆਸ-ਪਾਸ ਮੈਰਿਜ ਹੋਈ ਸੀ। ਇਹ ਬੰਦਾ ਸਾਈਕੋ ਟਾਈਪ ਸੀ, ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ। ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ, ਮਹਿਲਾ ਮੰਡਲ 'ਚ ਕੇਸ ਵੀ ਗਿਆ, ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਕਾਉਂਦਾ ਸੀ ਉਹਨਾਂ ਨੂੰ। ਤੇ 2020 'ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ, ਮੇਰੀ ਮਦਰ ਇਕੱਲੇ ਸੀ, ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲੈ ਆਏ, ਕਿਉਂਕਿ ਉਹ ਆਂਦੇ ਕਿ ਮੇਰੇ ਕੋਲ ਨਹੀਂ ਰੋਜ਼ ਇਹਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ। ਇਹ 2020 ਦੇ ਮੇਰੀ ਸਿਸਟਰ ਘਰ ਸੀ ਤੇ ਇਹ ਉਹਨਾਂ ਨੂੰ ਮੈਂਟਲੀ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ, ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ। ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ, ਜਦੋਂ ਮੈਂ ਆਪਦੇ ਘਰੇ ਬੈਠੀ ਹਾਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ। ਪਰ ਸਾਨੂੰ ਨਹੀਂ ਪਤਾ ਕਿ ਇਹਨੇ ਸੱਚੀ ਇਹ ਕੰਮ ਕਰਨਾ। ਇਹ ਰਾਤ 3 ਵਜੇ ਗਿਆ ਵਾ ਤੇ ਕੰਧ ਇਹਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ। ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲ੍ਹਣ ਆਈ ਆ, ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ, ਉਹ ਉੱਥੇ ਡਿੱਗ ਗਈ। ਬਟ ਇਹਨੇ ਬਾਅਦ ਵਿੱਚ ਜਾ ਕੇ, ਮੇਰੇ ਮਦਰ ਸੁੱਤੇ ਦੇ ਸੀ ਮੰਜੇ ਤੇ, ਤੇ ਉੱਠਣ ਹੀ ਲੱਗੇ ਤੇ ਉਹਨਾਂ ਨੂੰ ਗੋਲੀ ਮਾਰਤੀ, ਮਦਰ ਨੂੰ ਵੀ ਗੋਲੀ ਮਾਰਤੀ।
ਗੋਲੀ ਮਾਰੀ ਸੀ, ਜਿਸ ਤੋਂ ਬਾਅਦ ਇਸਨੇ ਹੁਣ ਜਿਹੜਾ ਵਾ ਆਪਣੇ ਆਪ ਨੂੰ ਗੋਲੀ ਮਾਰ ਕੇ
ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ।
ਜਿਹਦੇ ਘਰ ਹੈ, ਕਿਹਦਾ ਘਰ ਹੈ ਭੈਣ ਜੀ ਇਹ?
ਹਾਂਜੀ, ਇਹ ਖੁਦ ਦਾ ਘਰ ਹੀ ਇਹਦਾ, ਖੁਦ ਦਾ ਫਲੈਟ ਹੀ।
ਬਿਲਕੁਲ ਦੱਸ ਦਵਾਂ ਕਿ ਸਾਰਾ ਜਾਂਚ।
ਹਾਂਜੀ, ਗੁਰਪ੍ਰੀਤ ਦੇ ਖੁਦ ਦਾ ਫਲੈਟ ਹੀ। ਇਹ ਇੱਥੇ ਆ ਕੇ ਲੁੱਕ ਗਿਆ। ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ, ਮੇਰੇ ਹਸਬੰਡ ਵੀ ਪੁਲਿਸ 'ਚ ਆ, ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸਰ ਦੇ ਕਹਿਣ ਤੇ ਕਿ ਤੂੰ ਸਰੈਂਡਰ ਕਰ ਦੇ। ਇਹਨੇ ਕਿਹਾ ਮੀਡੀਆ ਨੂੰ ਬੁਲਾਓ। ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਈਡ ਖੁਦ ਵੀ ਕਰ ਲਿਆ।
ਉਧਰ ਘਟਨਾ ਦੀ ਇਤਲਾਹ ਮਿਲਦੇ ਸਾਰ ਹੀ ਐਸਐਸਪੀ ਗੁਰਦਾਸਪੁਰ ਆਪਣੀ ਟੀਮ ਸਮੇਤ 7 ਨੰਬਰ ਸਕੀਮ ਦੇ ਵਿੱਚ ਪਹੁੰਚਦੇ ਨੇ ਤੇ ਸੁਣੋ ਆਖਿਰਕਾਰ ਅੰਦਰਲਾ ਮਾਮਲਾ ਕੀ ਹੈ।
ਜਿਹੜਾ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ, ਆ ਡਾਲੀਆ ਮਿਰਜਾਨਪੁਰ ਜਿਹੜਾ ਹੈਗਾ, ਗੁਰਦਾਸਪੁਰ ਦਾ ਹੀ ਰਹਿਣ ਵਾਲਾ ਹੈਗਾ, ਐਕਸ ਸਰਵਿਸਮੈਨ ਹੈਗਾ ਐਂਡ ਪ੍ਰੈਜ਼ੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੀ ਹੈਗੀ ਜੇਲ੍ਹ ਸਿਕਿਉਰਿਟੀ ਹੈ, ਉੱਥੇ ਇਹ ਕੰਮ ਕਰ ਰਿਹਾ ਸੀ ਜੀ। ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਬਈ ਇਸ ਤਰੀਕੇ ਨਾਲ ਹੈਗਾ, ਉਹ ਜੇਲ੍ਹ ਤੋਂ ਵੈਪਨ ਲੈ ਗਿਆ। ਇਹਨੇ ਜਿਹੜਾ ਹੈਗਾ ਦੋਰਾਂਗਲਾ ਪੁਲਿਸ ਜੁਰਿਸਡਿਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਉਹਦੀ ਜੋ ਮਦਰ ਹੈਗੀ, ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ। ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ DSP Dinanagar, SHO city, SPD ਸਾਹਿਬ, ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸੂਬੇ ਦੇ ਜਿਹੜੇ ਹੈਗੀ ਮਲਟੀਪਲ ਟੀਮਾਂ along with SSG team, SSG and SOG ਦੀ ਜਿਹੜੀ ਟੀਮ ਹੈਗੀ, ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਰਡਨ ਐਂਡ ਸਰਚ, ਜਿਹੜਾ ਹੈਗਾ ਕੰਬਿੰਗ ਆਪਰੇਸ਼ਨ ਕੀਤਾ। Then ਸਾਡੀ ਇੱਕ ਟੀਮ ਇੱਥੇ ਆਈ, ਸਾਨੂੰ ਜਿੱਥੇ ਵੀ ਐਸਐਚਓ ਸਾਹਿਬ ਇੱਥੇ ਸੀਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚੱਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕੋਰਡਨ ਆਫ ਕਰ ਲਿਆ ਸੀ।
ਕਿੱਦਾਂ ਕਿੱਦਾਂ?
ਅਸੀਂ ਇਹਦੇ ਨਾਲ, ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਐਸਐਚਓ ਸਾਹਿਬ ਨੇ ਕੀਤੀ, ਇਵਨ ਐਸਪੀਡੀ ਸਾਹਿਬ ਨੇ ਕੀਤੀ। ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ, ਬਟ ਜਿਹੜਾ ਹੈਗਾ ਅਨਫੋਰਚੂਨੇਟਲੀ ਇਹਨੇ ਜਿਹੜਾ ਹੈਗਾ ਸੁਸਾਈਡ ਕਰ ਲਿਆ।
AK-47 ਸੀ ਤੋਂ ਸਰ?
ਜੀ।
ਸਰ, ਕਿੱਥੋਂ AK-47?
ਦੇਖੋ, ਉਹ ਜੇਲ੍ਹ ਗਾਰਡ ਡਿਊਟੀ 'ਚ ਹੈਗਾ, ਬਾਕੀ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ।
ਆਰੋਪੀ ਦਾ ਕੀ ਕਾਰਨ ਦੱਸਿਆ ਮਾਰਨ ਦਾ?
ਦੇਖੋ, ਐਜ਼ ਆਫ now investigation ਦੇਖ ਰਹੇ ਹੈਗੇ, ਬਟ ਪ੍ਰਾਈਮਾ ਫੇਸਾਈ ਜਿਹੜਾ ਹੈਗਾ ਇਹਦੀ ਵਾਈਫ ਦੇ ਨਾਲ ਕੋਈ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ।
ਤੇ ਸਰ, ਇਹ ਮਰ ਗਿਆ ਜੀ? ਸਾਰੇ ਮਰ ਗਿਆ ਜੀ?
ਨਹੀਂ ਜੀ, ਐਜ਼ ਆਫ now ਇਹੋ ਜਿਹਾ ਕੋਈ ਨਹੀਂ ਹੈ ਜੀ। ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੈਗੇ ਕਿ 7 ਨੰਬਰ ਸਕੀਮ ਬੜੀ ਵੀ ਆਈਸੀ ਸਕੀਮ ਹੈਗੀ ਐਂਡ ਇੱਥੇ ਕਾਫੀ ਸਾਰੇ ਫਲੈਟਸ ਹੈਗੇ, ਕਾਫੀ ਸਾਰੇ ਲੋਕ ਹੈ, ਤਾਂ ਉਹਨਾਂ ਦੀ ਸੇਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਰਡਨ ਕੀਤਾ ਹੈਗਾ। ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ। ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਐਂਡ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਮਿਨੀਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸਰੈਂਡਰ
ਆਪਣੀ ਸਿਰ 'ਚ ਗੋਲੀ ਮਾਰੀ ਨੇ?
ਸਾਰੀ ਡੈਥ ਹੋ ਗਈ ਇਹਦੀ?
ਜੀ, ਇਹਦੀ ਜਬ ਉਹ ਅਸੀਂ ਇਸ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਸਿਰ 'ਚ ਗੋਲੀ ਮਾਰੀ ਨੇ ਆਪਣੇ ਆਪ ਨੂੰ?
ਇਹਦੇ ਸ਼ਾਟ ਜਿਹੜਾ ਹੈਗਾ ਇੱਕ ਸ਼ਾਟ
ਗੋਲੀ ਮਾਰਨ ਦਾ ਕਾਰਨ ਕੀ ਲੱਗਾ ਵੀ ਸੱਸ ਨੂੰ ਸਰ?
ਦੇਖੋ, ਉਹ ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ, ਇਹਨੇ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ, ਉਹਦੇ ਚ ਇਹਦੀ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲ ਰਹੀ ਹੈਗੀ ਵਾਈਫ ਦੇ ਨਾਲ, ਇਹਨਾਂ ਦਾ ਫੈਮਿਲੀ ਡਿਸਪਿਊਟ ਹੈ, ਇਸ ਕਰਕੇ ਜਿਹੜਾ ਹੈਗਾ ਉਹ ਹੈ। ਬੜਾ ਅਨਫੋਰਚੂਨੇਟ ਇਨਸੀਡੈਂਟ ਹੈ, ਬਟ ਸਾਡੀ ਟੀਮਾਂ ਨੇ specially SHO city and SPD ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ, ਕਿਉਂਕਿ ਇਮੀਡੀਏਟਲੀ ਕਿਉਂਕਿ ਇਹ ਵੀ ਆਈਸੀ ਏਰੀਆ 'ਚ ਆ ਕੇ ਜਿਹੜੀ ਕੋਈ ਉਹ ਫਰਦਰ ਡੈਮੇਜ ਨਾ ਹੋ ਜਾਏ, ਤਾਂ ਇਸ ਕਰਕੇ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਰਡਨ ਕੀਤਾ ਹੈਗਾ ਐਂਡ ਪੂਰਾ ਕਨਵਿੰਸ ਕੀਤਾ ਐਂਡ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ, ਬਟ ਕੋਈ ਵੀ ਤਰੀਕੇ ਦਾ ਉਹ ਫਰਦਰ ਡੈਮੇਜ ਹੈ ਉਹ ਨਹੀਂ ਹੋ ਸਕਿਆ ਜੀ।
ਦੱਸ ਦਈਏ ਕਿ ਜਿਸ ਸਾਬਕਾ ਫੌਜੀ ਦੇ ਵੱਲੋਂ ਇਹ ਕਾਂਡ ਕਰਨ ਤੋਂ ਬਾਅਦ ਖੁਦ ਨੂੰ ਗੋਲੀ ਮਾਰੀ ਗਈ ਹੈ, ਮੌਜੂਦਾ ਸੈਂਟਰਲ ਜੇਲ੍ਹ ਗੁਰਦਾਸਪੁਰ ਦੇ ਵਿੱਚ ਤਾਇਨਾਤ ਗੁਰਪ੍ਰੀਤ ਸਿੰਘ ਹੈ। Jagbani ਟੀਵੀ ਦੇ ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ।